ਯਾਰ ਆਪਾਂ ਨੂੰ ਨਾ ਦਿੱਲੀ ਧਰਨੇ ਤੇ ਜਾਣਾ ਚਾਹੀਦਾ। ਅੱਡੀ ਵਾਲੋਂ ਦੋ ਟਰਾਲੀਆਂ ਗਈਆਂ ਚਲੀਆਂ ਨੇ, ਇੱਕ ਕੱਲ ਗਈ ਏ, ਦੂਜਾ ਜੱਥਾ ਗਿਆ ਕੱਲ। ਆਪਾਂ ਨੂੰ ਵੀ ਜਾਣਾ ਚਾਹੀਦਾ ਯਾਰ, ਇਕੱਠ ਕਰਨਾ ਚਾਹੀਦਾ।
ਕਿਵੇਂ ਆ ਸਾਜਨ?
ਹਾਂਜੀ ਵਧੀਆ ਬਾਈ, ਹੋਰ ਸੁਣਾਓ?
ਮੈਂ ਯਾਰ ਉੱਧਰ ਚੱਲਿਆ ਹਾਂ ਗੁਰਦੁਆਰਾ ਸਾਹਿਬ, ਉਹ ਦੂਜਾ ਆਵਾਜ਼ ਦਵਾਉਣੀ ਆ, ਆਪਣਾ ਚੱਲੇ ਹੀ ਆ ਟਰਾਲੀ ਜਾਣਾ।
ਅੱਛਾ, ਕਿੱਥੇ ਦਿੱਲੀ?
ਹਾਂ ਹਾਂ, ਆ ਜਾਓ ਬਈ ਚੱਲੀਏ।
ਅੱਛਾ, ਧਰਨੇ ਤੇ।
ਮੈਂ ਨਹੀਂ ਜਾਣਾ ਜੁਣਾ, ਮੇਰੇ ਕੋਲ ਕਿਹੜਾ ਜ਼ਮੀਨ ਹੈਗੀ ਏ, ਮੈਂ ਰੋਟੀ ਖਾਈ ਜਾਨਾ ਬਸ।
ਕਿਉਂ? ਚੱਲ ਯਾਰ ਆਪਾਂ ਕੀ ਇਹਨਾਂ ਤੋਂ ਲੈਣਾ, ਫਿਰ ਤੈਨੂੰ ਪਤਾ ਲੱਗ ਜਾਏਗਾ ਕਿਸਾਨੀ ਕੀ।
ਚੱਲ ਠੀਕ ਹੈ, ਕਣਕ ਨੂੰ ਲਾਈ ਚਲੀਏ। ਦਿੱਲੀ ਗਿਆ ਕੀ ਪਤਾ ਕਿੰਨਾ ਟਾਈਮ ਲੱਗਦਾ। ਆਹੋ, ਦਿਨ ਵੱਧ ਵੀ ਪੈ ਸਕਦੇ ਨੇ। ਘਰੋਂ ਸਾਈਕਲ ਲੈ ਲਈਏ, ਖੇਤ ਚੱਲਦੇ ਆ ਯਾਰ। ਉਹ ਕਿਵੇਂ ਪੱਬੇ ਬਾਈ, ਕੀ ਹਾਲ ਏ?
ਠੀਕ ਵਧੀਆ।
ਆ ਯਾਰ ਆਪਾਂ ਖੇਤ ਚੱਲੀਏ, ਗੇੜਾ ਲਾ ਕੇ ਆਉਣਾ। ਚੱਲ ਆ ਜਾ, ਬਹਿ ਜਾ। ਯਾਰ ਬਈ ਆ ਖਾਲਾ ਖੱਟੀ ਤੇ ਮੈਂ ਹੁਣ ਪਰਲੀ ਪਾਰ ਵਾਲੀ ਮੋਟਰ ਛੱਡੀ ਆ।
ਕੋਈ ਨੀ।
ਠੀਕ ਹੈ।
ਖਾਈ ਬੜਾ।
ਉਹ ਕਿਵੇਂ ਹੋ ਗਿਆ ਸੱਟ ਕੰਮ?
ਯਾਰ ਇਹ ਤਾਂ ਬਾਈ ਕੰਮ ਔਖਾ ਹੀ ਬੜਾ ਹੈ, ਤੇ ਨਹੀਂ ਮੇਰੇ ਹੁੰਦਾ। ਕੋਈ ਨਹੀਂ ਯਾਰ, ਮੈਂ ਵੀ ਚੱਲਾਂਗਾ, ਮੈਨੂੰ ਲੱਗ ਗਈ ਰੋਟੀ ਦੀ ਅਹਿਮੀਅਤ ਦੇ ਪੈਰ।
ਅੱਛਾ ਚੱਲ ਆ ਫਿਰ ਚੱਲਦੇ ਆ, ਤੈਨੂੰ ਲੈ ਕੇ ਧਰਨੇ ਤੇ ਆ ਜਾ। ਬਾਈ ਧਰਨੇ ਤੇ ਜਾਣ ਦਾ ਕੀ ਪ੍ਰੋਗਰਾਮ ਹੈ?
ਬਾਏ, ਸਾਰੀ ਸੰਗਤ ਹੁੰਦੀ ਪਈ ਤਿਆਰ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਜਾਣ ਨੂੰ ਤਿਆਰ ਆ। ਹਾਂਜੀ, ਹੋਰ ਤੁਸੀਂ ਬਾਈ ਜੀ ਜਾਣਾ ਕਿ ਨਹੀਂ?
ਟਰਾਲੀ ਆਂਦੀ ਪਈ ਥੋੜੇ।
ਹਾਂਜੀ ਜਾਣਾ ਜੀ।
ਚਲੋ ਠੀਕ ਹੈ ਬਾਈ ਜੀ, ਬਹੁਤ ਮਿਹਰਬਾਨੀ।
ਜੇ ਬੰਦੇ ਇਕੱਠੇ ਕਰਨੇ ਆ ਜਾ ਜਾਣੇ ਆ ਫਿਰ।
ਠੀਕ ਹੈ ਬਾ, ਆਉਣੇ ਆ ਜੀ, ਆਉਣੇ ਆ।
ਚਲੋ ਆਇਓ ਦਸਾਂ ਮਿੰਟਾਂ।
ਧੂੜ ਮੱਤ ਨਾਲ ਵੈਰ ਪੈ ਗਿਆ ਦਿੱਲੀਏ ਨੀ ਅਸੀਂ ਵੱਢਾਂਗੇ। ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀਏ ਨੀ ਅਸੀਂ ਵੱਢਾਂਗੇ। ਖੇਤਾਂ 'ਚ ਬਗਾਨਾ ਕੋਈ ਬਹਿ ਗਿਆ ਦਿੱਲੀਏ ਨੀ ਅਸੀਂ ਵੱਢਾਂਗੇ।
ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਜੇ ਵੀ ਆਪਾਂ ਸਾਰੇ ਦਿੱਲੀ ਕਿਸਾਨ ਧਰਨੇ ਤੇ ਪਹੁੰਚੀਏ ਤਾਂ ਜੋ ਆਪਣਾ ਹੱਲ ਹੋ ਸਕੇ ਤੇ ਮੋਦੀ ਦੇ ਜਿਹੜਾ ਹੰਕਾਰ ਏ ਉਹਦਾ ਹੰਕਾਰ ਟੁੱਟ ਜਾਵੇ ਤੇ ਕਿਸਾਨਾਂ ਦੀ ਤਾਕਤ ਦਾ ਪਤਾ ਲੱਗ ਜਾਵੇ।
ਤਾਂ ਹੀ ਆਪਾਂ ਨੂੰ ਖਾਣ ਰੋਟੀ ਮਿਲਣੀ ਹੈ।
ਹਾਂਜੀ, ਤਾਂ ਹੀ ਆਪਾਂ ਨੂੰ ਖਾਣ ਨੂੰ ਰੋਟੀ ਮਿਲਣੀ। ਕਿਸਾਨ ਏਕਤਾ ਜਿੰਦਾਬਾਦ।